ਇਹ ਨਹੀਂ ਦੇਖਿਆ ਜਾ ਰਿਹਾ ਕਿ ਕਿਹੜਾ ਉਮੀਦਵਾਰ ਜਿੱਤੇਗਾ, ਇੱਥੇ ਦੇਖਿਆ ਜਾ ਰਿਹਾ ਕਿ ਕਿਹੜਾ ਗੱਠਜੋੜ ਜਿੱਤੇਗਾ।
ਦੋ ਹਜ਼ਾਰ ਵੀਹ ਦੇ ਵਿੱਚ ਤੋਂ ਸੱਤ ਪਰਸੈਂਟ VOTING ਵੱਧ ਹੋਈ ਹੈ ਇਸ ਵਾਰੀ। ਦੋ ਹਜ਼ਾਰ ਪੰਦਰਾਂ ਤੋਂ ਦਸ ਪਰਸੈਂਟ, ਨੌਂ ਪੁਆਇੰਟ ਅੱਠ ਫੀਸਦੀ ਤੱਕ VOTING ਵੱਧ ਹੋਈ ਹੈ ਉੱਥੇ। ਬਿਹਾਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਛੇ ਮਹੀਨਿਆਂ ਦੇ ਵਿੱਚ ਜੋ ਵੋਟਾਂ ਦੇ ਨਾਲ ਵੋਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਬੀ ਐਲ ਓ ਵੱਲੋਂ, ਰਾਹੁਲ ਗਾਂਧੀ ਵੱਲੋਂ, ਜੋ ਪ੍ਰਦਰਸ਼ਨ ਕੀਤੇ ਆ ਭਾਜਪਾ ਵੱਲੋਂ ਰਾਹੁਲ ਦੇ ਖਿਲਾਫ, ਇੱਕੀ ਸੌ ਇੱਕੀ ਹਲਕਿਆਂ ਦੇ ਵਿੱਚੋਂ ਜਿਹੜਾ ਦੱਸਿਆ ਗਿਆ ਕਿ ਇੱਕ ਸੌ ਚਾਰ ਹਲਕਿਆਂ ਦੇ ਵਿੱਚ ਸਿੱਧਾ ਮੁਕਾਬਲਾ ਹੈ, ਸਤਾਰਾਂ ਹਲਕਿਆਂ ਦੇ ਵਿੱਚ ਤਿਕੋਣਾ ਮੁਕਾਬਲਾ ਹੈਗਾ, ਤਿਕੋਣਾ। ਬਿਹਾਰ ਜਿਵੇਂ ਬੀਜੇਪੀ ਨੇ ਆਪਣਾ ਜੀਣ ਮਰਨ ਦਾ ਉੱਥੇ ਕੰਮ ਬਣਾ ਲਿਆ ਕਿ ਵੀਹ ਸਾਲ ਤਾਂ ਹੋ ਚੁੱਕੇ ਆ ਰਾਜ ਕਰਦਿਆਂ ਨੂੰ।
ਬਿਹਾਰ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਸੀਗੀਆਂ। ਪਹਿਲੇ ਗੇੜ ਦੇ ਲਈ ਜਿਹੜਾ VOTING ਦਾ ਕੰਮ ਆ ਉਹ ਮੁਕੰਮਲ ਹੋ ਗਿਆ, ਯਾਨੀ ਕਿ ਉਮੀਦਵਾਰਾਂ ਦੀ ਕਿਸਮਤ ਜਿਹੜੇ ਈਵੀਐਮ ਮਸ਼ੀਨਾਂ ਨੇ, ਪਹਿਲਾਂ ਆਪਾਂ ਬਕਸੇ ਕਹਿੰਦੇ ਹੁੰਦੇ ਸੀ, ਉਹਨਾਂ ਦੇ ਵਿੱਚ ਕੈਦ ਹੋ ਚੁੱਕੀ ਹੈ, ਬੰਦ ਹੋ ਚੁੱਕੀ ਹੈ। ਤੇ ਹੁਣ ਜਦੋਂ ਚੌਦਾਂ ਤਰੀਕ ਨੂੰ ਈਵੀਐਮ ਮਸ਼ੀਨਾਂ ਦੇ ਵਿੱਚ ਗਿਣਤੀ ਸ਼ੁਰੂ ਹੋਵੇਗੀ ਤਾਂ ਸਭ ਦੇ ਦਿਲਾਂ ਦੀਆਂ ਧੜਕਣਾਂ ਵਧਣਗੀਆਂ, ਕਿਉਂਕਿ ਇੱਥੇ ਇਹ ਨਹੀਂ ਦੇਖਿਆ ਜਾ ਰਿਹਾ ਕਿ ਕਿਹੜਾ ਉਮੀਦਵਾਰ ਜਿੱਤੇਗਾ, ਇੱਥੇ ਦੇਖਿਆ ਜਾ ਰਿਹਾ ਕਿ ਕਿਹੜਾ ਗੱਠਜੋੜ ਜਿੱਤੇਗਾ, ਕੀ ਭਾਜਪਾ ਜਿੱਤੇਗੀ ਜਾਂ ਫਿਰ ਜਿਹੜੇ ਕਾਂਗਰਸ ਦੇ ਸਹਿਯੋਗੀ ਦਲ ਨੇ ਉਹ ਜਿੱਤਣਗੇ। ਕੁੱਲ ਮਿਲਾ ਕੇ ਇਹ ਹੁਣ ਚੋਣ ਇਸ ਤਰ੍ਹਾਂ ਦੀ ਹੁੰਦੀ ਨਜ਼ਰ ਆ ਰਹੀ ਹੈ। ਪਰ ਕੱਲ ਕਹਿੰਦੇ ਕਾਫੀ ਜਿਹੜਾ ਉਹ VOTING ਦਾ ਪੱਧਰ ਸੁਧਾਰ ਸੁਧਰਿਆ ਉੱਥੇ।
ਹਾਂ, VOTING ਦਾ ਪੱਧਰ ਤਾਂ ਸੁਧਰਿਆ। ਵੈਸੇ ਉੱਥੇ ਨਾ ਜੀ ਜਿਹੜੀ VOTING ਹੋਈ ਹੈ ਨਾ,
ਹੂੰ
ਉਹ ਪਿਛਲੇ ਜੇ ਆਪਾਂ ਲਾਉਂਦੇ ਆ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਵੀਹ ਦੇ ਵਿੱਚ ਤੋਂ ਸੱਤ ਪਰਸੈਂਟ VOTING ਵੱਧ ਹੋਈ ਹੈ ਇਸ ਵਾਰੀ।
ਹੂੰ
ਦੋ ਹਜ਼ਾਰ ਪੰਦਰਾਂ ਤੋਂ ਦਸ ਪਰਸੈਂਟ, ਨੌਂ ਪੁਆਇੰਟ ਅੱਠ ਫੀਸਦੀ ਤੱਕ VOTING ਵੱਧ ਹੋਈ ਹੈ ਉੱਥੇ। ਹੁਣ ਕਈ ਸਾਰੇ ਲੋਕ ਇਹ ਕਹਿੰਦੇ ਆ ਕਿ VOTING ਤਾਂ ਵੱਧ ਹੋਈ ਹੈ ਜੀ ਕਿ ਲੋਕਾਂ ਦੇ ਵਿੱਚ ਗੁੱਸਾ ਹੈ, ਲੋਕ VOTING ਤਾਂ ਵੱਧ ਹੋਈ ਹੈ ਜੀ ਕਿ ਲੋਕ ਨਿਤੀਸ਼ ਕੁਮਾਰ ਨੂੰ ਚਾਹੁੰਦੇ ਆ, ਵੱਧ ਤੇ ਵੱਧ ਵੋਟਾਂ ਪਾਉਣੀਆਂ ਚਾਹੁੰਦੇ ਆ। ਇਹ ਇੱਦਾਂ ਗੱਲ ਹੋਈ ਹੈ ਕੱਲ੍ਹ, ਇਹ ਗੱਲ ਵੀ ਕਹਿੰਦੇ ਨੇ। ਪਰ ਸਾਰੇ ਲੋਕਾਂ ਦੀਆਂ ਇਹ ਦਾਅਵੇ ਮੈਨੂੰ ਝੂਠੇ ਲੱਗਦੇ ਆ, ਕਿਉਂਕਿ ਬਿਹਾਰ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਛੇ ਮਹੀਨਿਆਂ ਦੇ ਵਿੱਚ ਜੋ ਵੋਟਾਂ ਦੇ ਨਾਲ ਵੋਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਬੀ ਐਲ ਓ ਵੱਲੋਂ, ਰਾਹੁਲ ਗਾਂਧੀ ਵੱਲੋਂ, ਜੋ ਪ੍ਰਦਰਸ਼ਨ ਕੀਤੇ ਆ ਭਾਜਪਾ ਵੱਲੋਂ ਰਾਹੁਲ ਦੇ ਖਿਲਾਫ, ਜਦੋਂ ਰਾ ਕਹਿੰਦੇ ਵੀ ਮੋਦੀ ਦੀ ਮਾਂ ਨੂੰ ਗਾਲ ਕੱਢੀ ਆ, ਰਾਹੁਲ ਗਾਂਧੀ ਦਾ ਨਾਂ ਲਿੱਤਾ ਨਾ, ਉਹ ਕੱਢੀ ਤਾਂ ਕਿਸੇ ਹੋਰ ਬੰਦੇ ਨੇ, ਭਾਵੇਂ ਬਾਅਦ ਚ ਪਤਾ ਲੱਗਿਆ ਕਿ ਬੰਦਾ ਭਾਜਪਾ ਦਾ ਸੀਗਾ ਉਹ ਜਿਹਨੇ ਗਾਲ ਕੱਢੀ ਸੀਗੀ। ਮਤਲਬ ਕਿ ਪੂਰਾ ਛੇ ਮਹੀਨੇ ਵੋਟਾਂ ਦਾ ਪ੍ਰਚਾਰ ਹੋਇਆ ਬਿਹਾਰ ਦੇ ਵਿੱਚ, ਹਰ ਇੱਕ ਵੋਟਰ ਦੇ ਨਾਲ ਸੰਪਰਕ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਹਰ ਇੱਕ ਵੋਟਰ ਦੇ ਨਾਲ, ਹਰ ਇੱਕ ਵੋਟ ਨੂੰ ਵੋਟਰ ਨੂੰ ਲੱਗਿਆ ਕਿ ਯਾਰ ਅਹਿਮੀਅਤ ਆ ਵੋਟ ਦੀ, ਹਰ ਇੱਕ ਵੋਟਰ ਨੂੰ ਲੱਗਿਆ ਕਿ ਵੋਟ ਦੀ ਅਹਿਮੀਅਤ ਆ। ਇਸ ਕਰਕੇ ਹਰ ਇੱਕ ਵੋਟਰ ਨੂੰ, ਹੁਣ ਤੁਸੀਂ ਦੇਖਿਆ ਕੱਲ੍ਹ ਕਿ ਨਦੀਆਂ ਪਾਰ ਕਰਕੇ ਵੀ ਲੋਕ ਵੋਟਾਂ ਪਾਉਣ ਵਾਸਤੇ ਆਏ।
ਹੈਂਡੀਕੈਪਡ ਬੰਦਿਆਂ ਨੂੰ ਚੱਕ ਕੇ ਲਿਆਏ ਇੱਕ ਨੇੜੇ ਤੇ। ਬੁਰਕੇ ਵਿੱਚ ਵੋਟਾਂ ਪਾਉਣ ਵਾਸਤੇ ਜਨਾਨੀਆਂ ਖੜੀਆਂ ਦੇਖੀਆਂ ਗਈਆਂ, ਜਿਨ੍ਹਾਂ ਦੇ ਨਾਲ ਰੌਲਾ ਹੀ ਪੈ ਗਿਆ ਉੱਥੇ ਬਿਹਾਰ ਦੇ ਵਿੱਚ। ਕਹਿੰਦੇ ਬੁਰਕਾ ਦਿਖਾ ਖੋਲ ਕੇ ਮੂੰਹ ਆਪਣਾ। ਤਾਂ ਮੁਸਲਮਾਨੀ ਜਿਹੜੀ ਹੁੰਦੀ ਹੈ ਬੀਬੀ, ਉਹ ਬੁਰਕਾ ਨਹੀਂ ਦਿਖਾਇਆ ਕਰਦੀ ਆਪਣਾ ਮੂੰਹ ਕਿਸੇ ਪਰਾਏ ਮਰਦ ਨੂੰ। ਦਿਖਾ ਕਹਿੰਦੇ, ਕਹਿੰਦੇ ਨਹੀਂ ਦਿਖਾਉਣਾ। ਰੌਲਾ ਪੈ ਗਿਆ, ਝਗੜਾ ਹੋ ਗਿਆ ਉੱਥੇ। ਹੋਰ ਵੀ ਪੰਗਾ ਪਿਆ ਉੱਥੇ। ਮੁੱਖ ਮੰਤਰੀ ਹੈਗਾ ਜੀ ਸਾਹਿਬ, ਉਹ ਡਿਪਟੀ ਮੁੱਖ ਮੰਤਰੀ, ਤੇ ਉਹ ਡਿਪਟੀ ਮੁੱਖ ਮੰਤਰੀ ਨਾਲ ਵੀ ਪੰਗਾ ਪੈ ਗਿਆ। ਲਖੀਸਰਾਏ ਦਾ, ਉਹ ਬਿਹਾਰ ਦਾ ਲਖੀਸਰਾਏ ਦਾ ਬੀਜੇਪੀ ਉਮੀਦਵਾਰ ਵੀ ਆ ਤੇ ਉਪ ਮੁੱਖ ਮੰਤਰੀ ਆ ਮਿਸਟਰ ਵਿਜੇ ਸਿਨਹਾ। ਉਹ ਗਿਆ ਸੀਗਾ ਬੂਥ ਦੇ ਉੱਤੇ ਚੈੱਕ ਕਰਨ ਵਾਸਤੇ, ਉੱਥੇ ਝਗੜਾ। ਬੰਦਾ ਇਹ ਬਾਹੂਬਲੀ ਆ ਜਿਹੜਾ ਇਹ ਨਾ ਹੈਗਾ ਲਖੀ ਵਿਜੇ ਸਿਨਹਾ ਹੈਗਾ, ਇਹ ਵੈਸੇ ਹੀ ਬੰਦਾ ਜਿਹੜਾ ਹੈਗਾ ਉਹ ਗੁੱਸੇ ਵਾਲਾ ਬੰਦਾ। ਉੱਥੇ ਝਗੜਾ ਹੋ ਗਿਆ। ਝਗੜੇ ਵਿੱਚ ਜੀ ਲੋਕਾਂ ਨੇ ਚੱਕ ਕੇ ਇਹਦੀਆਂ ਗੱਡੀ ਭੰਨ ਆਪਣਾ ਭੰਨੀ ਤਾਂ ਨਹੀਂ ਕਰੇ, ਗੱਡੀ ਦੇ ਉੱਪਰ ਕੀ ਗੇਰਤਾ, ਜੁੱਤੀਆਂ ਗੇਰੀਆਂ, ਗੱਡੀ ਦੇ ਉੱਪਰ ਗੋਹਾ ਗੇਰਤਾ, ਚੱਪਲਾਂ ਗੇਰੀਆਂ ਗੱਡੀ ਉੱਪਰ।
ਹੂੰ
ਇਹ ਤਾਂ ਆਪ ਹੀ ਕਹਿੰਦਾ ਕਿ ਇੱਟਾਂ ਵੀ ਗੇਰੀਆਂ ਮੇਰੀ ਗੱਡੀ ਦੇ ਉੱਪਰ, ਇੱਟਾਂ ਮਾਰੀਆਂ ਲੋਕਾਂ ਨੇ, ਕਹਿੰਦਾ ਪਰ ਮਾਰੀਆਂ ਆਰ ਜੇ ਡੀ ਵਾਲਿਆਂ ਨੇ, ਤੇਜਸਵੀ ਯਾਦਵ ਦੀ ਪਾਰਟੀ ਦੇ ਲੋਕਾਂ ਨੇ ਮੇਰੇ ਗੱਡੀ ਦੇ ਉੱਪਰ ਇੱਟਾਂ ਵੀ ਮਾਰੀਆਂ। ਉੱਥੇ ਇੱਕ ਐਮ ਐਲ ਸੀ ਹੈਗਾ, ਜਿਹਨੂੰ ਕਿ ਐਮ ਐਲ ਏ ਵੀ ਕਹਿੰਦੇ ਆ, ਅਜੇ ਸਿੰਘ, ਉਹਦੇ ਨਾਲ ਝਗੜਾ ਹੋ ਗਿਆ ਤਾਂ ਬਹਿਸ ਹੋ ਗਈ। ਐਮ ਐਲ ਸੀ ਅਜੇ ਸਿੰਘ ਨੂੰ ਕਹਿੰਦਾ, ਇਹ ਕਹਿੰਦਾ ਵੀ ਤੈਨੂੰ ਦੇਖੂਗਾ ਹੁਣ ਮੈਂ।
ਹੂੰ
ਇੱਦਾਂ ਦੀਆਂ ਗੱਲਾਂ ਹੋਈਆਂ ਉੱਥੇ। ਇਹ ਵੀ ਬਿਹਾਰ ਦੇ ਵਿੱਚ ਚੱਲਿਆ ਉੱਥੇ ਵਾਹਵਾ ਤੇ ਰੌਲਾ ਪਿਆ। ਤੇ ਦੂਜੀ ਗੱਲ ਇਹ ਆ ਕਿ ਕੱਲ ਜਿਹੜੀ ਇੱਕ ਸੌ ਇੱਕੀ ਹਲਕਿਆਂ ਦੇ ਵਿੱਚ VOTING ਹੋਈ ਆ, ਇੱਕੀ ਸੌ ਇੱਕੀ ਹਲਕਿਆਂ ਦੇ ਵਿੱਚੋਂ ਜਿਹੜਾ ਦੱਸਿਆ ਗਿਆ ਕਿ ਇੱਕ ਸੌ ਚਾਰ ਹਲਕਿਆਂ ਦੇ ਵਿੱਚ ਸਿੱਧਾ ਮੁਕਾਬਲਾ ਹੈ ਮਹਾਗਠਬੰਧਨ ਦਾ, ਮਤਲਬ ਕਿ ਇੰਡੀਆ ਗੱਠਜੋੜ ਦਾ ਤੇ ਐਨ ਡੀ ਏ ਦਾ, ਐਨ ਡੀ ਏ ਮੋਦੀ ਵਾਲਾ ਹੈਗਾ, ਆਪਸ ਸਿੱਧਾ ਮੁਕਾਬਲਾ ਹੈਗਾ, ਟੱਕਰ ਹੈ ਸਿੱਧੀ।
ਹੂੰ
ਤੇ ਸਿੱਧੀ ਟੱਕਰ ਹੈ ਤੇ ਸਤਾਰਾਂ ਹਲਕਿਆਂ ਦੇ ਵਿੱਚ ਤਕੋਣਾ ਮੁਕਾਬਲਾ ਹੈਗਾ, ਤਕੋਣਾ। ਤੇ ਉਹ ਤਕੋਣਾ ਮੁਕਾਬਲੇ ਦੇ ਵਿੱਚ ਪਤਾ ਨਹੀਂ ਕਿਹੜੇ ਪਾਸੇ ਨੂੰ ਬਾਜੀ ਵੱਜ ਸਕਦੀ ਆ, ਪਰ ਜਿਹੜਾ ਸਿੱਧੀ ਟੱਕਰ ਹੈ ਉਹ ਕਮਾਲ ਦੀ ਹੈਗੀ ਆ। ਇਹ ਤਾਂ ਹੀ ਲੋਕ ਕਹਿ ਰਹੇ ਨੇ ਕਿ ਜੀ ਉੱਥੇ ਸਿੱਧੀ ਟੱਕਰ ਆ, ਕਿਧਰੇ ਪਾਸੇ ਬਾਜੀ ਮਾਰੀ ਜਾ ਸਕਦੀ ਹੈ, ਇਹ ਵੀ ਗੱਲ ਆਖੀ ਜਾ ਰਹੀ ਹੈ। ਤੇ ਵੈਸੇ ਜੇ ਆਪਾਂ ਆਮ ਤੌਰ ਤੇ ਬਿਹਾਰ ਦੀ ਗੱਲ ਨੂੰ ਲੈਂਦੇ ਹਾਂ, ਜੇ ਬਿਹਾਰ ਦੀ ਗੱਲ ਨੂੰ ਆਪਾਂ ਸਿੱਧੇ ਤੌਰ ਤੇ ਲੈਂਦੇ ਹਾਂ, ਤਾਂ ਇੰਝ ਲੱਗਦਾ ਕਿ ਬਿਹਾਰ ਜਿਵੇਂ ਬੀਜੇਪੀ ਨੇ ਆਪਣਾ ਜੀਣ ਮਰਨ ਦਾ ਉੱਥੇ ਕੰਮ ਬਣਾ ਲਿਆ ਕਿ ਵੀਹ ਸਾਲ ਤਾਂ ਹੋ ਚੁੱਕੇ ਆ ਰਾਜ ਕਰਦਿਆਂ ਨੂੰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।